ਚੁਪਹਿਰਾ ਸਾਹਿਬ ਕਰਨ ਵਾਲਿਓ, ਯਾਦ ਰੱਖਿਓ, ਗੁਰੂ ਰਾਮਦਾਸ ਜੀ, ਬਾਬਾ ਦੀਪ ਸਿੰਘ ਜੀ, ਸਾਧ ਸੰਗਤ ਕਹਿੰਦੇ, ਜੇ ਜ਼ਿੰਦਗੀ ਦੇ ਵਿੱਚ ਦੁੱਖ ਆ ਜਾਵੇ, ਜੇ ਜ਼ਿੰਦਗੀ ਦੇ ਵਿੱਚ ਮੁਸੀਬਤ ਆ ਜਾਵੇ ਤੇ ਕਦੀ ਘਬਰਾਇਓ ਨਾ। ਪਤਾ ਕਿਉਂ? ਰੇਸ ਦੇ ਵਿੱਚ ਘੋੜੇ ਦੌੜਦੇ ਦੇਖੇ ਕਦੀ? ਜਦੋਂ ਰੇਸ ਵਿੱਚ ਘੋੜੇ ਦੌੜਦੇ ਆ ਨਾ, ਤੇ ਯਾਦ ਰੱਖਿਓ, ਘੋੜੇ ਨੂੰ ਨਹੀਂ ਪਤਾ ਹੁੰਦਾ ਕਿ ਅਸਲ 'ਚ ਜਿੱਤ ਕੀ ਹੈ। ਘੋੜਾ ਪਤਾ ਕਿਉਂ ਦੌੜ ਰਿਹਾ ਹੁੰਦਾ ਹੈ? ਕਿਉਂਕਿ ਸਾਧ ਸੰਗਤ ਉਹਦੇ ਉੱਤੇ ਉਹਦਾ ਮਾਲਕ ਸਵਾਰੀ ਕਰ ਰਿਹਾ, ਉਹਨੂੰ ਤਕਲੀਫ ਦੇ ਰਿਹਾ। ਘੋੜਾ ਰੇਸ 'ਚ ਦੌੜਦਾ ਤਕਲੀਫ ਕਰਕੇ, ਪਰ ਯਾਦ ਰੱਖਿਓ, ਤਕਲੀਫ ਕਰਕੇ ਦੌੜਦਾ ਤੇ ਮਾਲਕ ਉਹਨੂੰ ਤਕਲੀਫ ਦਿੰਦਾ ਆ। ਇਹ ਨਹੀਂ ਪਤਾ ਵੀ ਜਿੱਤ ਕੀ ਹੈ ਤੇ ਹਾਰ ਕੀ ਹੈ।
ਕੀ ਹੈ।
ਜੇ ਜ਼ਿੰਦਗੀ ਦੇ ਵਿੱਚ ਤੁਹਾਨੂੰ ਕੋਈ ਦੁੱਖ ਆਵੇ, ਤਕਲੀਫ ਆਵੇ, ਚੁਪਹਿਰਾ ਸਾਹਿਬ ਕਰ ਰਹੇ ਹੋ ਤਾਂ ਵੀ ਦੁੱਖ ਤਕਲੀਫ ਆ ਰਿਹਾ, ਤੇ ਯਾਦ ਰੱਖਿਓ, ਸਮਝ ਲੈਣਾ, ਗੁਰੂ ਰਾਮਦਾਸ, ਬਾਬਾ ਦੀਪ ਸਿੰਘ ਜੀ ਤੁਹਾਨੂੰ ਇਸ ਜ਼ਿੰਦਗੀ ਦੀ ਰੇਸ ਵਿੱਚ ਜਿਤਾਉਣਾ ਚਾਹੁੰਦੇ ਆ। ਆਖੋ ਸਤਨਾਮ ਘੋੜੇ ਨੂੰ ਦੁੱਖ ਦਿੱਤਾ ਨਾ, ਕਾਹਦੇ ਲਈ?
ਸ੍ਰੀ ਵਾਹਿਗੁਰੂ।
ਵੀ ਤਾਂ ਕਿ ਇਹ ਰੇਸ ਵਿੱਚ ਜਿੱਤ ਜਾਵੇ। ਜੇ ਤੇਰੇ ਜੀਵਨ ਵਿੱਚ ਦੁੱਖ ਆ ਰਿਹਾ ਤੇ ਗੁਰੂ ਰਾਮਦਾਸ, ਬਾਬਾ ਦੀਪ ਸਿੰਘ ਤੈਨੂੰ ਵੀ ਇਸ ਜੀਵਨ ਦੀ ਬਾਜੀ ਚੋਂ ਜਿਤਾਉਣਾ।